ਪੰਜਾਬ ਦੇ ਵਿੱਚ ਖਾਸ ਕਰਕੇ ਪਿੰਡਾਂ ਦੀਆਂ ਪੰਚਾਇਤੀ ਜ਼ਮੀਨਾਂ ਨੂੰ ਜਦੋਂ ਠੇਕੇ ਤੇ ਦਿੱਤਾ ਜਾਂਦਾ ਜਾਂ ਲੀਜ਼ ਤੇ ਦਿੱਤਾ ਜਾਂਦਾ, ਤਾਂ ਉਸ ਤੋਂ ਵੇਲੇ ਗੜਬੜੀਆਂ ਪੈਦਾ ਹੋ ਜਾਂਦੀਆਂ ਨੇ। ਖਾਸ ਕਰਕੇ ਜਿਸ ਵਰਗ ਦੀ ਜਿੰਨੇ ਹਿੱਸੇਦਾਰੀ ਬਣਦੀ ਹੈ, ਉਹ ਮਿਲਦੀ ਨਹੀਂ। ਕਈ ਥਾਵਾਂ ਦੇ ਉੱਤੇ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਫਿਰ ਵਿਵਾਦ ਵੱਡਾ ਹੋ ਜਾਂਦਾ। ਤਾਂ ਉਹ ਪੰਜਾਬ ਲੈਂਡ ਜਿਹੜਾ ਵਿਲੇਜ ਵਾਲਾ ਐਕਟ ਹੈ, ਉਹ ਕੀ ਕਹਿੰਦਾ ਔਰ ਸਮੱਸਿਆ ਕੀ ਪੈਦਾ ਹੁੰਦੀ ਹੈ ਜ਼ਮੀਨੀ ਪੱਧਰ ਦੇ ਉੱਤੇ, ਇਸ ਬਾਰੇ ਇੱਕ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖੀ ਗਈ ਹੈ। ਚਿੱਠੀ ਕਿਸ ਨੇ ਲਿਖੀ ਹੈ? ਅੰਬੇਦਕਰ ਸਟੂਡੈਂਟਸ ਫੋਰਮ ਦੇ ਜਿਹੜੇ ਕਨਵੀਨਰ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ, ਜਿੱਥੇ ਆਪਣੀ ਪੜ੍ਹਾਈ ਦਾ ਕੰਮ ਕਰਦੇ ਆ, ਉੱਥੇ ਹੀ ਇਹਨਾਂ ਮੁੱਦਿਆਂ ਉੱਤੇ ਉਹ ਧਿਆਨ ਕੇਂਦਰਿਤ ਕਰਦੇ ਆ, ਗੁਰਦੀਪ ਸਿੰਘ। ਉਹ ਖੋਜਾਰਥੀ ਮੇਰੇ ਨਾਲ ਖੜੇ ਨੇ, ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ ਕਿ ਇਹਨਾਂ ਨੂੰ ਚਿੱਠੀ ਕਿਉਂ ਲਿਖਣੀ ਪਈ ਆ ਮੁੱਖ ਮੰਤਰੀ ਭਗਵੰਤ ਮਾਨ ਨੂੰ। ਸਭ ਤੋਂ ਪਹਿਲਾਂ ਗੁਰਦੀਪ ਜੀ, ਇਹ ਦੱਸੋ ਕਿ ਜਿਹੜੀ ਉਹ ਚਿੱਠੀ ਲਿਖਣ ਦਾ ਤੁਹਾਡਾ ਮਕਸਦ ਕੀ ਸੀ, ਕਿਉਂ ਲਿਖਣੀ ਪੈ ਗਈ?
ਉਹਦਾ ਮਕਸਦ ਇਹ ਸੀ ਕਿਉਂਕਿ Punjab Village Common Land Act ਜਿਹੜਾ ਹੈਗਾ ਉੱਨੀ ਸੌ ਇਕਾਹਠ ਦਾ, ਉਹਦੇ ਅਕੋਰਡਿੰਗ ਜਿਹੜੀ ਪੰਜਾਬ ਦੇ ਪਿੰਡਾਂ ਦੇ ਵਿੱਚ ਸ਼ਾਮਲਾਟ ਜ਼ਮੀਨ ਹੈਗੀ ਆ, ਸ਼ਾਮਲਾਟ ਜ਼ਮੀਨ ਆ, ਹੁਣ ਹਰੇਕ ਪੰਚਾਇਤ ਉਹ ਜਿਹੜੀ ਉਹਦੀ ਹਰੇਕ ਸਾਲ ਲੀਜ਼ ਤੇ ਠੇਕੇ ਤੇ ਜ਼ਮੀਨ ਦਿੰਦੀ ਆ, ਉਹ ਉਹਦੇ ਵਿੱਚੋਂ ਤੀਜਾ ਹਿੱਸਾ ਹੁੰਦਾ ਪੰਜਾਬ ਦੀ ਦਲਿਤਾਂ ਦੇ ਜਿਹੜੇ ਹੈਗੇ ਨੇ ਅਨੁਸੂਚਿਤ ਜਾਤੀ ਦੇ ਲੋਕਾਂ ਦਾ। ਹੁਣ ਪੰਜਾਬ ਦੀ ਜਿਹੜੀ ਆਬਾਦੀ ਅਗਰ ਦੋ ਹਜ਼ਾਰ ਗਿਆਰਾਂ ਦੀ ਸੈਂਸਸ ਦੇਖੀਏ ਤਾਂ ਇਕੱਤੀ ਪਰਸੈਂਟ ਨੌ ਚੁਰਾਨਵੇਂ ਪਰਸੈਂਟ ਆ। ਪੂਰੇ ਭਾਰਤ ਦੇ ਵਿੱਚੋਂ ਸਭ ਤੋਂ ਜ਼ਿਆਦਾ ਐਸਸੀ ਦੀ ਪਾਪੂਲੇਸ਼ਨ ਪੰਜਾਬ ਦੇ ਵਿੱਚ ਆ। ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਸੀ ਕਿ ਮੈਂ ਵਿਸ਼ੇਸ਼, ਉਹਨਾਂ ਨੇ ਤਾਂ ਇਹ ਵੀ ਵਾਅਦਾ ਕੀਤਾ ਸੀ ਕਿ ਡਿਪਟੀ ਸੀਐਮ ਬਣਾਵਾਂਗੇ ਹਨਾ, ਇੱਕ ਜਿਹੜਾ ਅਨੁਸੂਚਿਤ ਜਾਤੀ ਤੋਂ ਕੋਈ ਹੋਵੇਗਾ, ਪਰ ਉਹ ਨਹੀਂ ਹੋਇਆ ਹੈਗਾ। ਪਰ ਇਹ ਮੁੱਦੇ ਤੇ ਧਿਆਨ ਇਸ ਲਈ ਕੇਂਦਰਿਤ ਹੈਗਾ ਸਾਡਾ ਕਿਉਂਕਿ ਜ਼ਿਆਦਾ ਜ਼ਰੂਰੀ ਇਸ ਲਈ ਬਣ ਜਾਂਦਾ ਕਿਉਂਕਿ ਅੱਜ ਕੱਲ੍ਹ ਬੋਲੀਆਂ ਹੋ ਰਹੀਆਂ ਨੇ, ਪੰਚਾਇਤੀ ਜ਼ਮੀਨਾਂ ਦੀਆਂ ਬੋਲੀਆਂ ਹੋ ਰਹੀਆਂ ਨੇ, ਜਿਵੇਂ ਤੁਸੀਂ ਗੱਲ ਕੀਤੀ ਆ, ਉਹ ਹਮੇਸ਼ਾ ਧਾਂਦਲੀਆਂ ਹੁੰਦੀਆਂ ਆ ਰਹੀਆਂ ਨੇ। ਉਹ ਧਾਂਦਲੀਆਂ ਦੇ ਵਿੱਚ ਕੀ ਹੁੰਦਾ ਕਿ ਜਿੱਥੇ ਵੀ ਦਲਿਤਾਂ ਨੇ ਇਕੱਠੇ ਹੋ ਕੇ ਉਹ ਜ਼ਮੀਨ ਨੂੰ ਆਪਣਾ ਠੇਕੇ ਤੇ ਲੈਣੀ ਚਾਹਿਆ ਤਾਂ ਉੱਥੇ ਪ੍ਰਸ਼ਾਸਨ ਦੇ ਨਾਲ ਪ੍ਰਸ਼ਾਸਨ ਨਾਲ ਰਲ ਕੇ ਤੇ ਨਾਲ ਕੁਛ ਜਿਹੜੇ ਉੱਥੋਂ ਦੇ ਧਨਾਢ ਬੰਦੇ ਹੁੰਦੇ ਨੇ, ਉਹ ਜ਼ਬਰਨ ਕਿਸੇ ਹੋਰ ਦੇ ਨਾਮ ਤੇ ਬੋਲੀ ਲੈ ਕੇ ਉਹ ਜ਼ਮੀਨ ਨੂੰ ਵਾਹੁੰਦੇ ਨੇ, ਤੇ ਜੇ ਕੋਈ ਇਕੱਠੇ ਹੋ ਕੇ ਜ਼ਮੀਨ ਦੀ ਬੋਲੀ ਦੇਣਾ ਚਾਹੁੰਦਾ ਤਾਂ ਉਹਨਾਂ ਤੇ ਕੁੱਟਮਾਰ ਵੀ ਹੁੰਦੀ ਹੈ। ਇਹਦੇ ਲਈ ਮੈਂ ਇਸ ਲੈਟਰ ਦੇ ਵਿੱਚ ਵੀ ਕੁਛ ਪਿੰਡਾਂ ਦੇ, ਜਿਵੇਂ ਝਲੂਰ ਪਿੰਡ ਹੋ ਗਿਆ ਸੀ, ਉੱਥੇ ਦਾ ਇੱਕ ਬੇਬੇ ਦੀ, ਬਜ਼ੁਰਗ ਬੇਬੇ ਦੀ ਮੌਤ ਵੀ ਹੋ ਗਈ ਸੀ। ਉਸ ਤੋਂ ਇਲਾਵਾ ਬੀਪੁਰ ਪਿੰਡ ਆ ਸੰਗਰੂਰ ਦਾ ਜਿਹੜਾ ਉੱਧਰ ਲਾਸਟ ਪਿੰਡ ਹੈਗਾ, ਉੱਥੇ ਸੀ ਬਾਲਦ ਕਲਾਂ ਪਿੰਡ, ਜਦੋਂ ਭਗਵੰਤ ਮਾਨ ਭਗਵੰਤ ਮਾਨ ਜੀ ਉਦੋਂ ਐਮ ਪੀ ਵੀ ਹੁੰਦੇ ਸੀ, ਇਹਨਾਂ ਦੇ ਹੁੰਦੇ ਹੋਏ ਬਾਲਦ ਕਲਾਂ ਪਿੰਡ ਦੇ ਵਿੱਚ ਦਲਿਤਾਂ ਦਾ ਬਾਈਕਾਟ ਵੀ ਹੋ ਗਿਆ ਸੀ, ਤੇ ਹੋਰ ਕਈ ਪਿੰਡ ਹੈਗੇ ਨੇ। ਇਸ ਕਰਕੇ ਸਾਨੂੰ ਚਿੱਠੀ ਲਿਖਣੀ ਪਈ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਿਉਂਕਿ ਇਲੈਕਸ਼ਨਾਂ ਹੋ ਰਹੀਆਂ ਸੀ, ਅਸੀਂ ਪਹਿਲਾਂ ਚਿੱਠੀ ਇਸ ਲਈ ਨਹੀਂ ਲਿਖ ਸਕੇ, ਤੇ ਅਸੀਂ ਇਹ ਇਲੈਕਸ਼ਨਾਂ ਦੇ ਰਿਜ਼ਲਟ ਤੋਂ ਬਾਅਦ ਜਾ ਕੇ ਚਿੱਠੀ ਲਿਖੀ ਹੈ ਸੀ ਐਮ ਸਾਹਿਬ ਨੂੰ ਕਿ ਤੁਸੀਂ ਇਹਦੇ ਤੇ ਧਿਆਨ ਕੇਂਦਰਿਤ ਕਰੋ ਆਪਣੀ ਜਿਹੜੀ, ਕਿਉਂਕਿ ਪੰਚਾਇਤਾਂ ਭੰਗ ਹੋਈਆਂ ਹੋਈਆਂ ਨੇ ਇਸ ਟਾਈਮ, ਪੰਚਾਇਤਾਂ ਭੰਗ ਨੇ, ਤੇ ਉਹ ਸਿੱਧਾ ਸਿੱਧਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ, ਜਿਹੜਾ ਉਹਨਾਂ ਦਾ ਅਬਜ਼ਰਵਰ ਲੱਗਿਆ ਹੁੰਦਾ ਉਹਨੇ ਉੱਥੇ ਬੋਲੀ ਕਰਵਾਉਣੀ ਆ, ਤੇ ਅਸੀਂ ਇਸ ਲਈ ਧਿਆਨ ਦਿਵਾਉਣਾ ਚਾਹੁੰਦੇ ਹਾਂ ਕਿ ਉਹ ਇਸ ਦੀ ਬੋਲੀ ਹੈ ਜਿਹੜੀ।
ਤੁਹਾਡੇ ਧਿਆਨ 'ਚ ਪੰਜਾਬ ਦੇ ਕਿੰਨੇ ਕੁ ਪਿੰਡ ਨੇ, ਕਿੰਨੀਆਂ ਕੁ ਸ਼ਾਮਲਾਟ ਦੀਆਂ ਜ਼ਮੀਨਾਂ ਜਿੱਥੇ ਬੋਲੀ ਹੁੰਦੀ ਨਹੀਂ ਸਹੀ ਢੰਗ ਨਾਲ, ਜਾਂ ਫਿਰ ਉੱਥੇ ਖਲਾਰਾ ਪੈ ਜਾਂਦਾ, ਅਨੁਸੂਚਿਤ ਜਾਤੀ ਦੇ ਲੋਕ ਆ ਜਿਹੜੇ ਪੀੜਤ ਤੇ ਰੁਲ ਕੇ ਹੀ ਰਹਿ ਜਾਂਦੇ ਆ ਤੇ ਬਾਕੀ ਧਨਾੜ ਲੋਕ ਆ ਜਿਹੜੇ ਕਾਬਜ ਹੋ ਜਾਂਦੇ ਆ?
ਮੇਰੇ ਹਿਸਾਬ ਨਾਲ ਮੋਰ ਦੈਨ ਅਠਾਨਵੇਂ ਪਰਸੈਂਟ ਜਿਹੜੇ ਇੱਦਾਂ ਦੇ ਪਿੰਡ ਨੇ ਹਨਾ, ਜਿੱਥੇ ਅੱਜ ਤੱਕ ਦਲਿਤਾਂ ਨੂੰ ਸ਼ਾਇਦ ਪਤਾ ਹੀ ਨਹੀਂ ਹੈਗਾ ਕਿ ਸਾਡੇ ਹਿੱਸੇ ਦੀ ਕੋਈ ਜ਼ਮੀਨ ਵੀ ਹੈਗੀ ਆ।
ਸਿਰਫ ਸੇ ਸਿਰਫ ਮੈਂ ਕਹਿੰਦਾ ਗਿਣਵੇਂ ਚੁਣਵੇਂ ਹੀ, ਆਪਾਂ ਪਰਸੈਂਟੇਜ ਨੂੰ ਛੱਡੀਏ, ਗਿਣਵੇਂ ਚੁਣਵੇਂ ਦਸ ਜਾਂ ਬਾਰਾਂ ਪਿੰਡ ਹੋਣਗੇ ਜਿੱਥੇ ਦਲਿਤ ਨੇ ਆਪਣੀ ਜਿਹੜੀ ਉਹ ਜ਼ਮੀਨ ਦੀ ਜਿਹੜੀ ਆ ਖੇਤੀ ਕਰਦੇ ਨੇ। ਜੇ ਕਿਤੇ ਉਹਨਾਂ ਨੇ ਉਹ ਵੀ ਉਹਨਾਂ ਨੂੰ ਐ ਨਹੀਂ ਮਿਲੀ ਹੈਗੀ ਹੈ ਨਾ, ਕਿਉਂਕਿ ਐਕਟ ਦੇ ਵਿੱਚ ਲਿਖ ਦਿੱਤਾ, ਪਹਿਲਾਂ ਸੰਵਿਧਾਨ ਬਣਿਆ ਫਿਰ ਐਕਟ ਬਣਿਆ, ਐਕਟ 'ਚ ਸਿੱਧਾ ਲਿਖਿਆ ਹੋਇਆ ਕਿ ਤੀਜੇ ਹਿੱਸੇ ਦੀ ਜ਼ਮੀਨ ਲੈ ਸਕਦੇ ਨੇ। ਪਰ ਪ੍ਰੋਬਲਮ ਕੀ ਆ, ਉਹਨਾਂ ਨੂੰ ਜਿਹਨੂੰ ਵੀ ਪਤਾ ਲੱਗਦਾ ਉਹ ਫਿਰ ਇਕੱਠੇ ਹੋ ਕੇ ਲੈਂਦੇ ਨੇ। ਉਹ ਤੋਂ ਬਾਅਦ ਆਪਾਂ ਨੇ ਪਹਿਲਾਂ ਜ਼ਿਕਰ ਕੀਤਾ ਕਿ ਉਹਨਾਂ ਨਾਲ ਕੁੱਟਮਾਰ ਹੁੰਦੀ ਹੈ, ਇੱਥੋਂ ਤੱਕ ਗੱਲ ਪਹੁੰਚ ਜਾਂਦੀ ਆ ਕਿ ਪਿੰਡ ਦੇ ਗੁਰਦੁਆਰਿਆਂ 'ਚ ਫਿਰ ਅਨਾਉਂਸਮੈਂਟ ਹੁੰਦੀ ਹੈ ਕਿ ਤੁਹਾਡਾ ਜਿਹੜਾ ਇਹ ਬਾਈਕਾਟ ਕਰ ਦਿੱਤਾ ਜਾਂਦਾ, ਸਮਾਜਿਕ ਬਾਈਕਾਟ ਕੀਤਾ ਜਾਂਦਾ। ਇਹ ਸਿਰਫ ਦਸ ਤੋਂ ਬਾਰਾਂ ਪਿੰਡ ਹੋਣਗੇ ਜਿਨ੍ਹਾਂ ਨੇ ਜ਼ਮੀਨ ਲਈ ਆ ਹੁਣ ਤੱਕ।
ਪਰ ਜਿੱਥੇ ਰਿਜ਼ਰਵ ਸੀਟਾਂ ਨੇ ਜਾਂ ਸਰਪੰਚੀ ਦੀ ਸੀਟ ਵੀ ਰਿਜ਼ਰਵ ਹੈ ਅਨੁਸੂਚਿਤ ਜਾਤੀ ਲਈ, ਉੱਥੇ ਤਾਂ ਸਰਪੰਚ ਜਾਗਰੂਕ ਹੋਣਗੇ, ਉੱਥੇ ਤਾਂ ਇਸ ਤਰ੍ਹਾਂ ਦਾ ਧੱਕਾ ਨਹੀਂ ਹੁੰਦਾ ਹੋਣਾ, ਉੱਥੇ ਤਾਂ ਸਰਪੰਚਾਂ ਦੇ ਹੱਥ ਹੁੰਦਾ ਸਭ ਕੁਝ।
ਜਿੱਥੇ ਰਿਜ਼ਰਵ ਪੰਚਾਇਤਾਂ ਵੀ ਹੈਗੀਆਂ ਨੇ ਉਹਨਾਂ ਨੂੰ ਵੀ ਉਹੀ ਚਲਾਉਂਦੇ ਨੇ ਜ਼ਿਆਦਾਤਰ, ਬਹੁਤ ਘੱਟ ਲੋਕ ਨੇ। ਆਪਾਂ ਨੇ ਇੱਕ ਦੇਖਿਆ, ਤੁਸੀਂ ਇੱਕ ਪਤੀ ਸਰਪੰਚ ਵਾਲੀ ਗੱਲ ਸੁਣੀ ਸੀ, ਜਿਵੇਂ ਹਨਾ ਕੋਈ ਬੀਬੀ ਸਰਪੰਚ ਬਣ ਜਾਂਦੀ ਆ, ਜਾਂ ਤਾਂ ਉਹਦਾ ਮੁੰਡਾ ਸਰਪੰਚ ਚਲਾਉਂਦਾ ਹੁੰਦਾ ਜਾਂ ਉਹਦਾ ਘਰ ਵਾਲਾ ਚਲਾਉਂਦਾ ਹੁੰਦਾ। ਐਵੇਂ ਜੇ ਕੋਈ ਦਲਿਤ ਆਦਮੀ ਸਰਪੰਚ ਬਣ ਜਾਂਦਾ, ਬਹੁਤ ਘੱਟ ਚਾਂਸਸ ਨੇ ਕਿ ਉਹ ਖੁਦ ਸਰਪੰਚੀ ਕਰਦੇ ਨੇ। ਉਹ ਵੀ ਸਰਪੰਚੀ ਇੱਕ ਸੀਰੀਆਂ ਵਾਂਗੂ ਹੀ ਕਰਦੇ ਨੇ ਦੂਜੇ ਲੋਕਾਂ ਦੇ, ਜਿਵੇਂ ਦੂਜੀਆਂ ਜਿਹੜੇ ਪਿੰਡ ਦੇ ਵਿੱਚੋਂ ਪਹਿਲਾਂ ਧਨਾਢ ਹੁੰਦੇ ਨੇ ਉਹ ਉਹਨਾਂ ਉਹ ਸਰਪੰਚੀ ਕਰਾਉਂਦੇ ਨੇ। ਉਹ ਈਵਨ ਕਿ ਇਹ ਤੱਕ ਨਹੀਂ ਦੱਸਦੇ ਕਿ ਸਾਡੀ ਜਿਹੜੀ ਜਦੋਂ ਬੋਲੀ ਵੀ ਹੁੰਦੀ ਆ। ਮੈਨੂੰ ਚਾਰ ਪੰਜ ਦਿਨਾਂ ਤੋਂ ਇੱਦਾਂ ਵੀ ਫੋਨ ਆਏ ਨੇ ਪੰਜਾਬ 'ਚ ਕਈ ਪਿੰਡਾਂ 'ਚੋਂ ਕਿ ਉਹ ਕਹਿੰਦੇ ਵੀ ਜ- ਜਿਹੜੀ ਇਹ ਬੋਲੀ ਆ, ਜਦੋਂ ਬੋਲੀ ਕਰਾਉਣੀ ਹੁੰਦੀ ਆ, ਪਰ ਜਿਹੜੇ ਪਿੰਡ ਦੇ ਗੁਰਦੁਆਰੇ ਨੇ ਜਾਂ ਸਾਂਝੀ ਜਗ੍ਹਾ ਤੋਂ ਅਨਾਉਂਸਮੈਂਟ ਕਰਨੀ ਹੁੰਦੀ ਆ ਵੀ ਫਲਾਨੀ ਤਰੀਕ ਨੂੰ ਬੋਲੀ ਹੋ ਰਹੀ ਆ, ਬੋਲੀ ਤੇ ਉਹ ਅਨਾਉਂਸਮੈਂਟ ਤੱਕ ਨਹੀਂ ਕੀਤੀ ਕਿ ਚੁੱਪ ਚਪੀਤੇ ਵੀ ਜਿਹੜੀਆਂ ਇਹ ਜਿਹੜੀਆਂ ਜਿੱਥੇ ਰਿਜ਼ਰਵ ਸਰਪੰਚ ਵੀ ਹੈਗਾ, ਚੁੱਪ ਚਪੀਤੇ ਬੋਲੀ ਅੰਦਰ ਖਾਤੇ ਦਿੱਤੀ ਜਾ ਰਹੀ ਸੀ। ਇਹ ਵੀ ਹੋ ਰਿਹਾ।
ਪਰ ਜਿਵੇਂ ਤੁਸੀਂ ਦੱਸਿਆ ਕਿ ਸਮੱਸਿਆਵਾਂ ਕਈ ਥਾਵਾਂ ਤੇ ਨੇ, ਤੁਸੀਂ ਤੇ ਆਪਣੇ ਹਿਸਾਬ ਦੇ ਮੁਤਾਬਕ ਅਠਾਨਵੇਂ ਫੀਸਦੀ ਕਹਿ ਦਿੱਤਾ ਕਿ ਇਸ ਤਰ੍ਹਾਂ ਦੇ ਕੇਸ ਆ, ਪਰ ਕੀ ਜਿੱਥੇ ਜਿੱਥੇ ਵੀ ਅਨੁਸੂਚਿਤ ਜਾਤੀਆਂ ਦੇ ਸਰਪੰਚਾਂ ਨੂੰ ਆਪਣੇ ਹਿਸਾਬ ਨਾਲ ਚਲਾਇਆ ਜਾਂਦਾ? ਤੁਹਾਡੀ ਇਸ ਗੱਲਬਾਤ ਤੋਂ ਤੇ ਬਹੁਤ ਸਾਰੇ ਲੋਕ ਅਜਿਹੇ ਵੀ ਹੋਣਗੇ ਜਿਹੜੇ ਇਸ ਗੱਲ ਦਾ ਵਿਰੋਧ ਕਰ ਸਕਦੇ ਆ ਕਿ ਨਹੀਂ, ਇਹ ਸੱਚ ਤੋਂ ਦੂਰ ਹੈ ਗੱਲ, ਅਸੀਂ ਤੇ ਸਾਡੇ ਪਿੰਡ ਦੇ ਵਿੱਚ ਸਹੀ ਬੋਲੀ ਕਰਾਉਂਦੇ ਆ, ਜਿਸ ਦੀ ਜਿੰਨੀ ਹੈਸੀਅਤ ਹੁੰਦੀ ਹੈ ਉਹ ਖਰੀਦ ਲੈਂਦਾ ਹੈ ਜਾਂ ਠੇਕੇ ਤੇ ਲੈ ਲੈਂਦਾ ਜ਼ਮੀਨ। ਇਸ ਤਰ੍ਹਾਂ ਦੀ ਗੱਲ ਜ਼ਮੀਨ ਤੇ ਨਹੀਂ ਹੈ, ਇਹ ਤੇ ਪੰਜਾਬ 'ਚ ਵੰਡੀ ਪਾਉਣ ਵਾਲਾ ਕੰਮ ਹੋ ਜਾਊਗਾ।
ਨਹੀਂ, ਵੰਡੀ ਪਾਉਣ ਵਾਲੀ ਨਹੀਂ, ਹੈਸੀਅਤ ਦੀ ਤੁਸੀਂ ਗੱਲ ਕਰ ਰਹੇ ਸੀ ਨਾ। ਹੈਸੀਅਤ ਇਹ ਆ ਕਿ ਜਿਹੜੇ ਲੋਕ ਨੇ ਜ਼ਿਆਦਾਤਰ ਗਰੀਬ, ਜਿਹੜੇ ਮਜ਼ਦੂਰ, ਇਹ ਅਨੁਸੂਚਿਤ ਜਾਤੀਆਂ ਦੇ ਲੋਕ ਨੇ, ਉਹ ਡਿਪੈਂਡੈਂਟ ਨੇ। ਡਿਪੈਂਡੈਂਟ ਨੇ ਕਿਉਂਕਿ ਉਹਨਾਂ ਨੇ ਦੂਜਿਆਂ ਦੇ ਖੇਤਾਂ ਦੇ ਵਿੱਚ ਕੱਖ ਲੈਣ ਜਾਣਾ, ਪੱਠੇ ਲੈਣ ਜਾਣਾ, ਦਿਹਾੜੀ ਮਜ਼ਦੂਰੀ ਕਰਨ ਜਾਣਾ। ਤੁਸੀਂ ਇਹਦੇ ਨਾਲ ਮੈਂ ਇੱਕ ਗੱਲ ਹੋਰ ਵੀ ਜੋੜ ਰਿਹਾ, ਹੁਣ ਝੋਨੇ ਦੀ ਜਿਹੜੀ ਆ ਅੱਜ ਕੱਲ੍ਹ ਹੈ ਨਾ ਉਹ ਬਿਜਾਈ ਹੋਣੀ ਆ, ਜਦੋਂ ਬਿਜਾਈ ਹੁੰਦੀ ਆ ਉਹਨਾਂ ਦਿਨਾਂ 'ਚ ਕੀ ਆ, ਜਦੋਂ ਉਹ ਡਿਮਾਂਡ ਕਰਦੇ ਨੇ ਕਿ ਇਸ ਵਾਰ ਸਾਡੀ ਨਾ ਮਿਹਨਤ ਜਿਹੜੀ ਹੈ ਉਹ ਵਧਾਈ ਜਾਵੇ, ਅਤੇ ਉਹ ਜੇ ਵਧਾਉਂਦੇ ਨੇ ਤਾਂ ਪਿੰਡ ਦੇ ਜਿਹੜੇ ਲੋਕ ਨੇ ਇਕੱਠੇ ਹੋ ਕੇ ਉਹਨਾਂ ਖਿਲਾਫ ਮਤੇ ਵੀ ਪਾਉਂਦੇ ਨੇ, ਉੱਥੋਂ ਵੀ ਸੋਸ਼ਲ ਬਾਈਕਾਟ ਹੁੰਦਾ। ਇਸ ਤਰ੍ਹਾਂ ਦੀ ਡਿਪੈਂਡੈਂਸੀ ਆ। ਹੁਣ ਉਸ ਤੋਂ ਬਾਅਦ ਡਿਪੈਂਡੈਂਸੀ ਤੋਂ ਬਾਅਦ ਜੇ ਕੋਈ ਬੰਦਾ ਬੋਲਦਾ ਤਾਂ ਕੁੱਟਮਾਰ ਕੀਤੀ ਜਾਂਦੀ ਹੈ। ਇਸ ਤਰੀਕੇ ਨਾਲ ਉਹਨਾਂ ਨੇ ਪਿੰਡ ਦੇ ਵਿੱਚ ਇੱਕ ਦੋ ਬੰਦੇ ਇਹੋ ਜਿਹੇ ਫੜ ਲੈਣੇ ਨੇ ਜਿਹਦੇ ਨਾਲ ਜਿਹੜਾ ਬੋਲੀ ਦਿੰਦਾ ਉਸ ਤੋਂ ਬਾਅਦ ਵਾਹ ਕੋਈ ਹੋਰ ਲਿਆ ਹੁੰਦਾ। ਹੁਣ ਇਹਦੇ 'ਚ ਮੈਂ ਜੇ ਕਾਨੂੰਨੀ ਗੱਲਾਂ ਦੀ ਗੱਲ ਕਰਾਂ, ਕਾਨੂੰਨੀ ਨੁਕਤੇ ਹੈਗੇ ਨੇ।
ਇਹ ਕਾਨੂੰਨੀ ਇਹ ਹੈਗਾ ਕਿ ਕੋਈ ਆਪਦੀ ਲੈਂਡ ਨੂੰ ਸਬਲੈਟ ਨਹੀਂ ਕਰ ਸਕਦਾ। ਮੰਨ ਲਓ ਮੈਂ ਬੋਲੀ ਲੈ ਲਈ, ਬੋਲੀ ਲੈਣ ਤੋਂ ਬਾਅਦ ਮੈਂ ਕਿਸੇ ਹੋਰ ਨੂੰ ਦੇ ਦੇਵਾਂ, ਹਨਾ, ਹੋਰ ਨੂੰ ਕਿਸੇ ਨੂੰ ਜ਼ਮੀਨ ਦੇ ਦਿੱਤੀ, ਹੋਰ ਬਾਹਰ ਆ।
ਫਿਰ ਉਸ ਮਸਲੇ ਵਿੱਚ ਜਦੋਂ ਇਸ ਤਰ੍ਹਾਂ ਹੋ ਜਾਂਦਾ, ਫਿਰ ਕਾਨੂੰਨ ਕਹਿੰਦਾ ਕੀ ਹੈ, ਕੀ ਕੀ ਹੋ ਸਕਦਾ?
ਕਾਨੂੰਨ ਇਹ ਕਹਿੰਦਾ ਕਿ ਉਹ ਜੇ ਕੋਈ ਬੰਦਾ ਹਨਾ ਜ਼ਮੀਨ ਲੈ ਕੇ ਕਿਸੇ ਹੋਰ ਨੂੰ ਦਿੰਦਾ ਤਾਂ ਉਹ ਬੋਲੀ ਰੱਦ ਹੋ ਸਕਦੀ ਆ। ਉਹ ਰੱਦ ਕਿਵੇਂ ਹੋ ਸਕਦੀ ਆ? ਕਿਉਂਕਿ ਇਹ ਇਸ ਇੱਥੇ ਹੀ ਪ੍ਰਸ਼ਾਸਨ ਦੀ ਮੈਂ ਮਿਲੀ ਭੁਗਤ ਕਹਿ ਰਿਹਾ, ਇਸ ਲਈ ਸਾਨੂੰ ਸੀ ਐਮ ਸਾਹਿਬ ਨੂੰ ਲੈਟਰ ਲਿਖਣਾ ਪਿਆ, ਕਿਉਂਕਿ ਪ੍ਰਸ਼ਾਸਨ ਨੂੰ ਸੀ ਐਮ ਸਾਹਿਬ ਡਾਇਰੈਕਸ਼ਨਾਂ ਦੇਣ। ਜਦੋਂ ਬੰਦਾ ਆਪਣੀ ਫਸਲ ਸੁੱਟਣ ਜਾਂਦਾ ਖੇ ਉੱਥੇ ਮੰਡੀ ਦੇ ਵਿੱਚ ਇੱਕ ਜੇ ਫਾਰਮ ਹੁੰਦਾ, ਜੇ ਫਾਰਮ ਦੇ ਵਿੱਚ ਜਿਹਦਾ ਫਸਲ ਛੱਡਦਾ ਉਹਦੇ ਨਾਮ 'ਤੇ ਹੁੰਦਾ, ਇੱਥੋਂ ਇਹ ਪਕੜੀ ਜਾ ਸਕਦੀ ਚੋਰ। ਇੱਕ ਤਾਂ ਪ੍ਰਸ਼ਾਸਨ ਇਹ ਚੈੱਕ ਰੱਖੇ ਕਿ ਵੀ ਜਦੋਂ ਜ਼ਮੀਨ ਦੀ ਬੋਲੀ ਹੋ ਰਹੀ ਆ ਹਨਾ, ਉਸ ਤੋਂ ਬਾਅਦ ਕੀ ਉਹ ਬਾਹਰ ਆ, ਪ੍ਰਸ਼ਾਸਨ ਆਪਣੇ ਬੰਦੇ ਭੇਜ ਭੇਜ ਕੇ, ਸੈਕਟਰੀ ਹੁੰਦਾ ਜਿਹੜਾ ਪੰਚਾਇਤ ਸੈਕਟਰੀ, ਚੈੱਕ ਕਰੇ ਕਿ ਉਹੀ ਬਾਹਰ ਆ। ਜੇ ਨਹੀਂ ਉਹ ਬਾਹਰ ਆ, ਫਿਰ ਉਸ ਤੋਂ ਬਾਅਦ ਪਹਿਲਾਂ ਉਹਦੀ ਵੈਰੀਫਿਕੇਸ਼ਨ ਕਰਵਾਈ ਜਾਵੇ ਉਹ, ਕਿਉਂਕਿ ਵੈਰੀਫਿਕੇਸ਼ਨ ਦਾ ਵੀ ਫਿਰ ਉਹੀ ਮਾਮਲਾ ਹੁੰਦਾ, ਕਿਉਂਕਿ ਲੋਕ ਜਿਹੜਾ ਬੰਦਾ ਇੱਦਾਂ ਜ਼ਮੀਨ ਲੈਂਦਾ ਨਾ, ਉਹਦੇ ਫਿਰ ਉਹ ਫਿਰ ਕੁੱਟਮਾਰ ਵੀ ਕਰਦੇ ਨੇ ਜਾਂ ਕਿਸੇ ਨਾ ਕਿਸੇ ਨੂੰ ਕੋਈ ਨਾ ਕੋਈ ਲਾਲਚ ਵੀ ਦਿੰਦੇ ਨੇ। ਦੂਜੀ ਵੈਰੀਫਿਕੇਸ਼ਨ ਇਹ ਹੈ ਕਿ ਜਦੋਂ ਮੰਡੀ 'ਚ ਜ਼ਮੀਨ ਉਹ ਖੇਤ ਆਪਣੇ ਫਸਲ ਸੁੱਟਣ ਜਾਂਦਾ, ਜੇ ਫਾਰਮ ਦੇਖਿਆ ਜਾਵੇ ਕਿ ਕਿਹਦੇ ਨਾਮ ਦੇ ਉੱਤੇ ਆ, ਕਿ ਜਿਹੜੇ ਬੰਦੇ ਨੇ ਬੋਲੀ ਦਿੱਤੀ ਆ ਉਹਦੇ ਨਾਮ ਦੇ ਉੱਤੇ ਜੇ ਫਾਰਮ ਆ ਜਾਂ ਫਿਰ ਜੀ ਕਿਸੇ ਹੋਰ ਦੇ ਨਾਮ ਤੇ। ਜੇ ਉਹਦੇ ਨਾਮ ਤੇ ਨਹੀਂ ਹੈਗਾ ਫਿਰ ਤਾਂ ਸਿੱਧੀ ਇਲੀਗਲ ਆ। ਇਲੀਗਲ ਜੇ ਬੋਲੀ ਹੋਊਗੀ, ਕਈ ਬੰਦਿਆਂ ਨੇ ਦੱਸਿਆ ਕਿ ਉੱਥੋਂ ਰੱਦ ਵੀ ਹੋਈ ਆ ਪੰਚਾ, ਉਹ ਫਿਰ ਬੋਲੀ ਰੱਦ ਕੀਤੀ ਜਾ ਸਕਦੀ ਆ।
ਜਿੰਨੀ ਕੁੱਲ ਜ਼ਮੀਨ ਹੁੰਦੀ ਹੈ ਇੱਕ ਪੰਚਾਇਤ ਦੀ ਜਾਂ ਸ਼ਾਮਲਾਟ ਦੀ ਪਿੰਡ ਦੀ ਜ਼ਮੀਨ ਹੋ ਗਈ, ਉਹ ਜੇ ਤੀਜਾ ਹਿੱਸਾ ਰਿਜ਼ਰਵ ਹੈ ਕਾਨੂੰਨ ਦੇ ਮੁਤਾਬਕ ਕਿ ਅਨੁਸੂਚਿਤ ਜਾਤੀ ਨੂੰ ਮਿਲਣਾ ਹੀ ਮਿਲਣਾ ਬੋਲੀ ਦੇ ਆਧਾਰ ਦੇ ਉੱਤੇ। ਜੇਕਰ ਕਿਸੇ ਨੂੰ ਪਤਾ ਲੱਗ ਗਿਆ, ਮੰਨ ਲਓ ਇਸ ਇੰਟਰਵਿਊ ਤੋਂ ਬਾਅਦ ਹੀ ਪਤਾ ਲੱਗ ਗਿਆ ਕਿ ਨਹੀਂ ਇਹ ਸਾਡਾ ਹੱਕ ਹੈ, ਜਾਂ ਇਸ ਤੋਂ ਪਹਿਲਾਂ ਵੀ ਪਤਾ ਹੋਵੇ, ਅਗਲਾ ਉਹ ਪੈਂਤੜਾ ਕੀ ਬਣਾਵੇ? ਜੇ ਪਿੰਡ ਵਾਲੇ ਨਹੀਂ ਨਾਲ ਚੱਲਦੇ ਤਾਂ ਫਿਰ ਉਹ ਕਿੱਥੇ ਜਾ ਸਕਦਾ, ਦਰਵਾਜ਼ਾ ਕਿੱਥੇ ਖੜਕਾਵੇ ਕਿ ਉਹਦੀ ਗੱਲ ਬਣ ਸਕਦੀ?
ਦੇਖੋ ਜੀ, ਸਰਕਾਰ ਨੇ ਕੀ ਕੀਤਾ ਹੋਇਆ, ਇੱਕ ਤਾਂ ਸਰਕਾਰ ਨੇ ਇਹ ਕੀਤਾ ਵੀ ਕਿਸੇ ਵੀ ਪਿੰਡ ਦਾ ਨਾ ਆ ਕੇ ਜਿਹੜਾ ਉਹਦੇ 'ਚ ਉਹ ਕਰ ਸਕਦਾ, ਬੋਲੀ ਲਾ ਸਕਦਾ, ਇਹ ਬੜੀ ਗਲਤ ਗੱਲ ਆ। ਇੱਕ ਤਾਂ ਜਿਹੜੇ ਪਿੰਡ ਦਾ, ਇਹਦੇ ਲਈ ਕੁਛ ਚੀਜ਼ਾਂ ਨੇ ਵੀ ਜਿਹੜੇ ਪਿੰਡ ਦਾ ਬੰਦਾ ਹੋਵੇ, ਜਿਹੜੇ ਪਿੰਡ ਦੀ ਜ਼ਮੀਨ ਹੋਵੇ, ਉਸੇ ਪਿੰਡ ਦਾ ਬੰਦਾ ਬੋਲੀ ਦੇਵੇ, ਇੱਕ ਤਾਂ ਇਹ ਗੱਲ ਆ। ਦੂਜੀ ਸਰਕਾਰ ਨੂੰ ਚਾਹੀਦਾ ਕਿ ਬੋਲੀ ਲਈ ਅਨਾਉਂਸਮੈਂਟ ਹੋਵੇ ਅਤੇ ਜਿਹੜੀ ਤਾਂ ਰਿਜ਼ਰਵ ਵਾਲੀ ਬੋਲੀ ਆ ਉਹਨੂੰ ਅਲੱਗ ਤੋਂ ਕਰਵਾਇਆ ਜਾਵੇ, ਅਤੇ ਜਿਹੜਾ ਬੰਦਾ ਅੰਦਰ ਜਾਵੇ ਪ੍ਰਸ਼ਾਸਨ ਦੇਖ ਕੇ ਉਹਦੇ ਕੋਲ ਐਸ ਸੀ ਸਰਟੀਫਿਕੇਟ ਹੋਣਾ ਚਾਹੀਦਾ, ਉਹੀ ਸਿਰਫ ਅੰਦਰ ਬੈਠੇ ਅਤੇ ਬਾਹਰ ਹੋਰ ਕਿਸੇ ਨੂੰ ਉੱਥੇ ਅਲਾਉਡ ਨਾ ਹੋਵੇ, ਕਿਉਂਕਿ ਇੱਕ ਅਨਡਿਊ ਇਨਫਲੂਐਂਸ ਹੁੰਦਾ ਇੱਕ, ਕਿਉਂਕਿ ਜੇ ਮੰਨ ਲਓ ਕੋਈ ਬੰਦਾ ਕਿਸੇ ਦੇ ਸੀਰੀ ਰਲਿਆ ਹੋਇਆ, ਉਹ ਜਿਹਦੇ ਸੀਰੀ ਰਲਿਆ ਹੋਇਆ ਉਹ ਵੀ ਅੰਦਰ ਬੈਠਾ ਹੋਇਆ, ਉਹਨੂੰ ਇਸ਼ਾਰੇ ਕਰੂਗਾ, ਡਰੂਗਾ ਵੀ ਤੂੰ ਬੋਲੀ ਕਿੱਧਰ ਦੇ ਰਿਹਾ,
ਜਿੱਧਰੋਂ ਸਾਰੇ ਸਾਲ ਦੇ ਦਾਣੇ ਆਉਣੇ ਆ, ਫਿਰ ਉਹਦਾ ਡਰ ਰਹੂਗਾ ਕਿ ਮੇਰੇ ਕਿਤੇ ਉਹ ਵੀ ਨਾ ਖੁੱਸ ਜਾਣ।
ਉਹ ਵੀ ਨਾ ਖੁੱਸ ਜਾਣ। ਇਸ ਕਰਕੇ ਉਹ ਜਿਹੜੀ ਆ ਜ਼ਮੀ- ਜਿਹੜੀ ਬੋਲੀ ਆ ਉਹ ਅਲੱਗ ਕਰਵਾਈ ਜਾਵੇ, ਕਿਸੇ ਹੋਰ ਦਿਨ ਕਰਵਾਈ ਜਾਵੇ, ਅਤੇ ਉੱਥੇ ਪ੍ਰਸ਼ਾਸਨ ਵੱਲੋਂ ਪੁਲਿਸ ਲਾਈ ਜਾਵੇ ਵੀ ਕਿਸੇ ਨੂੰ ਕੋਈ ਡਰਾਇਆ ਧਮਕਾਇਆ ਨਾ ਜਾਵੇ ਅਤੇ ਪਿੰਡ ਦਾ ਹੀ ਬੰਦਾ ਹੋਵੇ। ਪਹਿਲੀ ਗੱਲ ਤਾਂ ਇਹ ਆ। ਦੂਜੀ ਗੱਲ ਇਹ ਆ ਦੂਜੀ ਗੱਲ ਇਹ ਆ ਸਰਕਾਰ ਨੂੰ ਇੱਕ ਪ੍ਰੋਵੀਜ਼ਨ ਕਰਨੀ ਚਾਹੀਦੀ ਆ। ਇੱਕ ਤਾਂ ਐਫੀਡੈਵਿਟ ਲਿਆ ਜਾਵੇ ਵੀ ਜੀ ਮੈਂ ਇਹ ਜ਼ਮੀਨ ਦੀ ਬੋਲੀ ਲੈ ਰਿਹਾ, ਠੀਕ ਆ, ਮੈਂ ਜ਼ਮੀਨ ਲੈ ਰਿਹਾ, ਲੈਣ ਤੋਂ ਬਾਅਦ ਜੇ ਇਹਦੇ 'ਚ ਮੈਂ ਕਿਸੇ ਹੋਰ ਨੂੰ ਦੇਵਾਂਗਾ ਤਾਂ ਮੇਰੇ ਖਿਲਾਫ ਕਾਰਵਾਈ ਕੀਤੀ ਜਾਵੇ। ਕਾਰਵਾਈ ਦੇ ਵਿੱਚ ਮੈਂ ਇਹ ਵੀ ਲਿਖਿਆ ਘੱਟੋ ਘੱਟ ਪੰਜ ਸਾਲ ਦੀ ਸਜ਼ਾ ਹੋਵੇ।
ਸਰਕਾਰ ਜਿਵੇਂ ਮਰਜ਼ੀ ਕਰੇ, ਅਗਰ ਬੰਦੇ ਨੂੰ ਸਜ਼ਾ ਦਾ ਡਰ ਹੋਊਗਾ, ਚਾਰ ਸੌ ਵੀਹ ਦਾ ਪਰਚਾ ਹੋਵੇ ਕਿ ਵੀ ਸਜ਼ਾ ਦਾ ਅਗਰ ਸਰਕਾਰ ਉਹ ਬੰਦੇ ਨੂੰ ਡਰ ਹੋਊਗਾ ਤਾਂ ਬੰਦਾ ਜ਼ਮੀਨ ਦੀ ਬੋਲੀ ਲੈ ਕੇ ਕਿਸੇ ਨੂੰ ਹੋਰ ਨਹੀਂ ਦਊਗਾ। ਦੂਜੀ ਪ੍ਰੋਵੀਜ਼ਨ ਮੈਂ ਇੱਕ ਸੀ ਇੱਕ ਹੋਰ ਵੀ ਡਿਮਾਂਡ ਕੀਤੀ ਵੀ ਜਿਹੜੀ ਤੁਸੀਂ ਦੂਜੀ ਵੀ ਓਪਨ ਜ਼ਮੀਨ ਵੀ ਕਿਸੇ ਨੂੰ ਦਿੰਦੇ ਆ, ਉਹਦੇ ਵਿੱਚ ਵੀ ਇਹ ਹੋਵੇ ਕਿ ਪਿੰਡ ਦੇ ਹੋਰ ਵਰਗਾਂ ਦੇ ਲੋਕ ਵੀ ਹੈਗੇ ਨੇ, ਜਿਵੇਂ ਬੀਸੀ ਭਾਈਚਾਰੇ ਦੇ ਲੋਕ ਨੇ, ਬੈਕਵਰਡ ਕਲਾਸਿਸ ਦੇ ਲੋਕ ਨੇ। ਪੰਜਾਬ ਦੇ ਜ਼ਿਆਦਾਤਰ ਲੋਕ ਖੇਤੀ ਨਾਲ ਸਿੱਧੇ ਜਾਂ ਸਿੱਧੇ ਤੌਰ 'ਤੇ ਜੁੜੇ ਹੋਏ ਨੇ। ਉਹ ਬੰਦੇ ਚਾਹੇ ਮਜ਼ਦੂਰੀ ਕਰਦੇ ਨੇ ਜਾਂ ਫਿਰ ਟਰੈਕਟਰ ਕਈ ਬੰਦੇ ਵਾਹੁੰਦੇ ਨੇ, ਸਮਾਰਦੇ ਨੇ। ਤਾਂ ਮੈਨੂੰ ਲੱਗਦਾ ਲਗਭਗ ਸਾਰੀਆਂ ਜਾਤਾਂ ਦੇ, ਚਾਹੇ ਉਹ ਹੈ ਨਾ ਹਿੰਦੂ ਹੋਣ ਜਾਂ ਦੂਜੇ ਹੋਣ, ਸਾਰਿਆਂ ਨੂੰ ਪਤਾ ਹੀ ਆ ਵੀ ਮੋਸਟਲੀ ਖੇਤੀ ਦਾ ਪਤਾ ਹੁੰਦਾ। ਉਹ ਜਨਰਲ ਵਾਲੀ ਵੀ ਜਿਹੜੀ ਜ਼ਮੀਨ ਆ, ਉਹ ਵੀ ਉਹਦੇ 'ਚ ਵੀ ਇਹ ਕ੍ਰਾਈਟੇਰੀਆ ਹੋਵੇ, ਜਿਹੜੇ ਬੰਦੇ ਕੋਲ ਆਲਰੇਡੀ ਕਾਫੀ ਕਿੱਲੇ ਹੈਗੇ ਨੇ ਉਹਨੂੰ ਨਾ ਦਿੱਤੀ ਜਾਵੇ।
ਇੱਕ ਤਾਂ ਤੁਸੀਂ ਇਹ ਡਿਮਾਂਡ ਕਰ ਰਹੇ ਹੋ ਉਹਨਾਂ ਤੋਂ, ਉਸ ਪ੍ਰਬੰਧ ਤੋਂ, ਜਿਹੜਾ ਪ੍ਰਬੰਧ ਹਾਲੇ ਤੱਕ ਇਹ ਕਾਮਯਾਬ ਹੀ ਨਹੀਂ ਹੋ ਸਕਿਆ ਕਰਵਾਉਣ 'ਚ, ਉਹ ਕਰਦੇ ਆ ਕਿ ਨਹੀਂ ਕਰਦੇ, ਪਰ ਇਸ ਨੂੰ ਪ੍ਰੈਸ਼ਰ ਨੂੰ ਕ੍ਰੀਏਟ ਕਰਨ ਵਾਸਤੇ ਕਿ ਹੋ ਜਾਵੇ ਇਸ ਤਰ੍ਹਾਂ। ਕਿਸਾਨ ਜਥੇਬੰਦੀਆਂ ਦੀ ਭੂਮਿਕਾ ਨੂੰ ਤੁਸੀਂ ਕਿਵੇਂ ਵੇਖਦੇ ਹੋ? ਕਿਸਾਨ ਜਥੇਬੰਦੀਆਂ ਜਦੋਂ ਵੀ ਨਾਅਰਾ ਲਾਉਂਦੀਆਂ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ ਨਾਅਰਾ ਲਾਉਂਦੀਆਂ, ਉਹ ਜਿੰਦਾਬਾਦ ਦਾ ਨਾਅਰਾ ਇਸ ਮਸਲੇ ਦੇ ਵਿੱਚ ਤੁਹਾਨੂੰ ਲੱਗਦਾ ਜ਼ਮੀਨ ਦੇ ਉੱਤੇ ਨਜ਼ਰ ਆਉਂਦਾ?
ਮੈਂ ਇਹਦੇ ਲਈ ਇੱਕ ਜਦੋਂ ਸਿੰਘੂ ਬਾਰਡਰ 'ਤੇ ਨਾ ਜਦੋਂ ਫਾਰਮਰ ਪ੍ਰੋਟੈਸਟ ਚੱਲਿਆ ਸੀ, ਪਹਿਲਾ ਫਾਰਮਰ ਪ੍ਰੋਟੈਸਟ ਚੱਲਿਆ ਸੀ, ਅਸੀਂ ਵੀ ਉੱਥੇ ਗਏ ਸੀ, ਨਾਅਰਾ ਵੀ ਉਹਦਾ ਕਿਸਾਨ ਮਜ਼ਦੂਰ ਏਕਤਾ ਦਾ ਹੈਗਾ ਸੀ ਨਾ, ਸਾਰੇ ਲੋਕ ਆਏ ਸੀ, ਸਾਰੇ ਮਜ਼ਦੂਰ ਵੀ ਆਏ ਸੀ, ਕਿਸਾਨ ਵੀ ਆਏ ਸੀ। ਉਹਨਾਂ ਦਿਨਾਂ ਦੇ ਦੌਰਾਨ ਦੀ ਮੈਂ ਤੁਹਾਡੇ ਨਾਲ ਇੱਕ ਵਾਕਿਆ ਸ਼ੇਅਰ ਕਰੂੰਗਾ। ਗਿਆਰਾਂ ਜੂਨ ਵਾਲੇ ਦਿਨ ਮੈਂ ਸਿੰਘੂ ਬਾਰਡਰ ਦੀ ਸਟੇਜ 'ਤੇ ਚੀਜ਼ ਬੋਲ ਕੇ ਆਇਆ ਸੀ। ਉਹਨਾਂ ਦਿਨਾਂ ਦੇ ਵਿੱਚ ਕਿਉਂਕਿ ਮੈਨੂੰ ਜ਼ਿਆਦਾਤਰ ਲੋਕ ਦੇਖਦੇ ਸੀ ਫੇਸਬੁੱਕ ਤੋਂ ਜਾਂ ਇੰਸਟਾਗ੍ਰਾਮ ਤੋਂ ਦੇਖਦੇ ਸੀ, ਲੋਕਾਂ ਨੂੰ ਪਤਾ ਵੀ ਅੰਬੇਡਕਰ ਸਾਹਿਬ ਦਾ ਇਹਨਾਂ ਨੇ ਉਹ ਲਾਈ ਹੋਈ ਆ, ਫੋਟੋ ਲਾਈ ਹੋਈ ਆ, ਲਾਇਬ੍ਰੇਰੀ ਲਾਈ ਹੋਈ ਆ। ਅਤੇ ਉਹਨਾਂ ਦਿਨਾਂ 'ਚ ਮੈਂ ਕਿਸਾਨ ਜਥੇਬੰਦੀਆਂ ਨੂੰ ਸਾਰਿਆਂ ਨੂੰ ਇੱਕ ਚਿੱਠੀ ਲਿਖੀ ਸੀ, ਸਾਰੀਆਂ ਜਥੇਬੰਦੀਆਂ ਨੂੰ ਮਿਲ ਕੇ ਚਿੱਠੀ ਲਿਖ ਕੇ ਆਇਆ ਸੀ ਕਿ ਵੀ ਤੁਸੀਂ ਕਿਸਾਨ ਮਜ਼ਦੂਰ ਏਕਤਾ ਤਾਂ ਹੀ ਹੋ ਸਕਦੀ ਆ ਵੀ ਤੁਸੀਂ ਕਿਸਾਨ ਜਥੇਬੰਦੀਆਂ ਦੀ ਸਾਰੇ ਗੱਲ ਮੰਨ ਹੀ ਲੈਂਦੇ ਨੇ, ਕਿਸੇ ਨੂੰ ਮੁਆਵਜ਼ਾ ਦਿਵਾਉਣਾ ਹੋਵੇ ਸਾਰਾ ਫਿਰ ਸਾਰੇ ਚੱਲ ਪੈਂਦੇ ਨੇ। ਤੁਸੀਂ ਇੱਥੇ ਵੀ ਇੱਕ ਪ੍ਰੈਸ਼ਰ ਕ੍ਰੀਏਟ ਕਰੋ ਵੀ ਬਾਈ ਇਹਨਾਂ ਦੀ ਜ਼ਮੀਨ ਦੇ ਵਿੱਚ ਤੁਸੀਂ ਇੰਟਰਫੇਰੈਂਸ ਨਾ ਕਰੋ। ਜੇ ਮੰਨ ਲਓ ਅਗਲਾ ਕਹਿੰਦਾ ਯਾਰ ਉਹ ਤਾਂ ਮੇਰੀ ਗੱਲ ਮੰਨਦੇ ਹੀ ਨਹੀਂ ਹੈਗੇ, ਕੋਈ ਨਾ ਕੋਈ ਕਿਸੇ ਨਾ ਕਿਸੇ ਦਾ ਤਾਂ ਰਿਸ਼ਤੇਦਾਰ ਹੈਗਾ। ਮੈਨੂੰ ਨਹੀਂ ਲੱਗਦਾ ਪੰਜਾਬ ਦੇ ਸੌ ਦੇ ਸੌ ਪਰਸੈਂਟ ਜਿਹੜੇ ਕਿਸਾਨ ਨੇ, ਸੌ ਦੇ ਪਰਸੈਂਟ ਪਰਸੈਂਟ ਜ਼ਿਮੀਂਦਾਰ ਦੇ, ਉਹ ਕਿਸੇ ਨਾ ਕਿਸੇ ਜਥੇਬੰਦੀ 'ਚ ਜੁੜੇ ਹੋਏ ਨੇ। ਕਿਸਾਨ ਜਥੇਬੰਦੀਆਂ ਦੀ ਵੀ ਇੱਥੇ ਭੂਮਿਕਾ ਵਧੀਆ ਹੋ ਸਕਦੀ ਆ। ਉਹ ਨਾਲ ਕਹਿਣ ਕਿ ਭਾਈ ਤੁਸੀਂ ਆਪਣੀ ਜ਼ਮੀਨ 'ਤੇ ਆਪਣਾ ਹੱਕ ਕਰੋ, ਜਿਹੜੀ ਦੂਜੀ ਜਿਹੜੀ ਤੀਜੇ ਹਿੱਸੇ ਦੀ ਜ਼ਮੀਨ ਆ, ਜਿਹੜੀ ਐਸੀਆਂ ਦਾ ਜਿਹਦੇ ਉੱਤੇ ਹੱਕ ਹੈਗਾ, ਉਹਦੇ 'ਚ ਤੁਸੀਂ ਇੰਟਰਫੇਰੈਂਸ ਨਾ ਕਰੋ, ਨਾ ਤੁਸੀਂ ਕੁੱਟਮਾਰ ਕਰੋ। ਮੈਨੂੰ ਲੱਗਦਾ ਫਿਰ ਇਹ ਕਿਸਾਨ ਮਜ਼ਦੂਰ ਏਕਤਾ ਤਾਂ ਹੀ ਹੋਰ ਜਿਹੜੀ ਆ ਇਹ।
ਪੰਜਾਬ 'ਚ ਕਿਸੇ ਜਥੇਬੰਦੀ ਵੱਲੋਂ ਇਹ ਪਹਿਲ ਹੁੰਦੀ ਨਜ਼ਰ ਆਈ ਹੈ ਤੁਹਾਨੂੰ ਕਿ ਕਿਸੇ ਜਥੇਬੰਦੀ ਨੇ ਮੌਕਾ ਦਿੱਤਾ ਹੋਵੇ ਕਿ ਨਹੀਂ ਇਹ ਪਹਿਰਾ ਦੇਣਾ ਸੀ?
ਨਹੀਂ, ਹਾਲੇ ਤੱਕ ਮੈਨੂੰ ਕੋਈ ਨਹੀਂ ਦੇਖਿਆ ਹੈਗਾ, ਮੈਂ ਕੋਈ ਜਥੇਬੰਦੀ ਨਹੀਂ ਦੇਖੀ ਹੈਗੀ। ਹਾਂ, ਸਿੰਘੂ ਬਾਰਡਰ 'ਤੇ ਜਦੋਂ ਅਸੀਂ ਨੇ ਇਹ ਲੈਟਰ ਦਿੱਤਾ ਸੀ ਤਾਂ ਉਦੋਂ ਸਟੇਜ ਦੇ ਉੱਤੇ ਜ਼ਰੂਰ ਬੋਲੇ ਸੀ। ਉਦੋਂ ਜਿਹੜੇ ਸੀ ਸਰਜੀਤ ਫੂਲ ਨੇ ਵੀ ਆਪਣਾ ਇੱਕ ਆਪਣਾ ਬਿਆਨ ਦਿੱਤਾ ਸੀ, ਔਨਲਾਈਨ ਬਿਆਨ ਹੀ ਦਿੱਤਾ ਸੀ, ਅਤੇ ਜਿਹੜੇ ਉਹ ਨੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਉਹਨਾਂ ਨੇ ਵੀ ਔਨਲਾਈਨ ਬੋਲਿਆ ਸੀ ਉਦੋਂ। ਇਸ ਤੋਂ ਇਲਾਵਾ ਜਿਹੜੇ ਹੈਗੇ ਸੀ ਆਪਣੇ ਉਗਰਾਹਾਂ ਯੂਨੀਅਨ ਵਾਲਿਆਂ ਨੇ ਵੀ ਕਿਹਾ ਸੀ, ਸਟੇਟਮੈਂਟ ਦਿੱਤੀ ਸੀ ਕਿ ਇੱਦਾਂ ਨਹੀਂ ਹੋਣਾ ਚਾਹੀਦਾ। ਉਦੋਂ ਹੈਗੀ ਸੀ ਝੋਨੇ ਦੀ ਲਵਾਈ ਵਾਲੀ ਗੱਲ ਸੀ, ਉਦੋਂ ਵੀ ਸੋਸ਼ਲ ਬਾਈਕਾਟ ਹੁੰਦਾ ਸੀ। ਰੁਲਦੂ ਸਿੰਘ ਮਾਨਸਾ ਨੇ ਵੀ ਸਟੇਜ 'ਤੇ ਬੋਲਿਆ ਸੀ ਇਹ ਨਹੀਂ ਹੋਣਾ ਚਾਹੀਦਾ, ਸਾਡੇ ਧਿਆਨ 'ਚ ਆਇਆ। ਪਰ ਉਹਦੇ 'ਚ ਹੋਇਆ ਕੀ, ਉਹਦੇ 'ਚ ਬਾਅਦ 'ਚ ਕੀ ਹੋਇਆ, ਇਹਨਾਂ ਨੇ ਇੱਕ ਇੱਕ ਹੋਰ ਇੱਕ ਹੋਰ ਵੀ ਹੁੰਦਾ ਨਾ ਇਹਨਾਂ ਦਾ ਬਈ ਉਦੋਂ ਇਹਨਾਂ ਨੂੰ ਤਾਂ ਤੁਸੀਂ ਪੂਰੀ ਮਜ਼ਦੂਰੀ ਨਹੀਂ ਦੇਣੀ ਹੈਗੀ। ਇਹਨਾਂ ਨੇ ਕੀ ਕੀਤਾ, ਉਹ ਝੋਨਾ ਉਹਨਾਂ ਤੋਂ ਲਵਾਇਆ ਹੀ ਨਹੀਂ ਹੈਗਾ।
ਵੀ ਨਾ ਤਾਂ ਨਾ ਝੋਨਾ ਲਵਾਉਣਾ, ਨਾ ਸਾਡੀ ਲੜਾਈ ਪਊਗੀ। ਫਿਰ ਇਹਨਾਂ ਨੇ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਆਂਦਾ, ਉਹਨਾਂ ਤੋਂ ਸਸਤੇ ਰੇਟ 'ਚ ਜਿਹੜੀ ਆ ਉਹ ਜੀਰੀ ਲਵਾ ਲਈ, ਝੋਨਾ ਲਵਾ ਲਿਆ ਸੀ। ਹੁਣ ਇਹਦੇ 'ਚ ਸਭ ਤੋਂ ਵੱਡੀ ਗੱਲ ਇਹੀ ਆ, ਕਿਉਂਕਿ ਪੰਜਾਬ ਤੇ ਸਾਰਿਆਂ ਦਾ ਹੱਕ ਆ, ਸਾਰਿਆਂ ਦਾ ਪੰਜਾਬ ਆ। ਅਸੀਂ ਤਾਂ ਸਿਰਫ ਜਿਹੜਾ ਸੰਵਿਧਾਨ ਦੀ ਗੱਲ, ਸੰਵਿਧਾਨਕ ਹੱਕ ਹੀ ਮੰਗ ਰਹੇ ਨਾ, ਕਿਉਂਕਿ ਸਾਡੇ ਜਿਹੜੇ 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 ਐਸਸੀ ਭਾਈਚਾਰੇ ਦੇ ਲੋਕ ਨੇ, ਕਿਸੇ ਕੋਲ ਆਪਣੀ ਜ਼ਮੀਨ ਨਹੀਂ ਹੈਗੀ। ਜੇ ਉਹ ਸਰਕਾਰੀ ਜ਼ਮੀਨ 'ਚੋਂ ਆਪਣਾ ਹਿੱਸਾ ਲੈਂਦੇ ਨੇ, ਉਹਦੇ 'ਚ ਕਿਸੇ ਨੂੰ ਮੈਨੂੰ ਲੱਗਦਾ ਕੋਈ ਸਮੱਸਿਆ ਨਹੀਂ ਹੋਣੀ ਚਾਹੀਦੀ। ਬਸ ਸਿਰਫ ਤੇ ਸਿਰਫ ਆਕੜ ਆ ਬੰਦਿਆਂ ਦੀ ਜਾਂ ਸਿਰਫ ਈਗੋ ਆ ਲੋਕਾਂ ਦੀ, ਜਾਤੀਵਾਦੀ ਮਾਨਸਿਕਤਾ। ਲੋਕਾਂ ਦੀ ਤਾਂ ਜਾਤੀਵਾਦੀ ਮਾਨਸਿਕਤਾ ਨਹੀਂ ਜਾ ਸਕਦੀ, ਪਰ ਸਰਕਾਰ ਆ, ਸਰਕਾਰ ਨੂੰ ਅਸੀਂ ਸਰਕਾਰ ਇਹ ਪ੍ਰੈਸ਼ਰ ਪਾ ਸਕਦੀ ਆ, ਕਿਉਂਕਿ ਸਰ ਪ੍ਰਸ਼ਾਸਨ ਕੋਲ ਬਹੁਤ ਕੁਛ ਹੁੰਦਾ। ਪ੍ਰਸ਼ਾਸਨ ਕੋਲ ਉਹ ਵੀ ਪੁਲਿਸ ਹੁੰਦੀ ਹੈ ਜਿਹੜੀ ਡੰਡੇ ਮਾਰ ਮਾਰ ਕੇ ਜਿਵੇਂ ਆਪਣਾ ਆਪਣਾ ਸ਼ੁਭਕਰਨ ਨੂੰ ਹੈ ਨਾ, ਆਪਣਾ ਜਿਹੜਾ ਮੁੰਡਾ ਸ਼ਹੀਦ ਕਰ ਦਿੱਤਾ ਸੀ, ਉਹਦੇ ਗੋਲੀ ਲੱਗੀ ਸੀ। ਪਰ ਪ੍ਰਸ਼ਾਸਨ ਇੱਥੇ ਵੀ ਇਹ ਕਹਿ ਸਕਦਾ ਕਿ ਭਾਈਚਾਰਾ ਪ੍ਰਸ਼ਾਸਨ ਵੀ ਕਾਇਮ ਕਰਾ ਸਕਦਾ, ਕਿਸਾਨ ਜਥੇਬੰਦੀਆਂ ਵੀ ਅੱਗੇ ਹੋਣ, ਪ੍ਰਸ਼ਾਸਨ ਵੀ। ਆਪਾਂ 'ਚ ਲਿਖਿਆ ਕਿ ਦੇਖ ਰੇਖ ਦੇ ਵਿੱਚ ਇਹਦੀ ਬੋਲੀ ਕਰਵਾਈ ਜਾਵੇ ਤੇ ਇਨਸ਼ੋਰ ਕੀਤਾ ਜਾਵੇ, ਵਾਰ-ਵਾਰ ਚੈੱਕ ਕੀਤਾ ਜਾਵੇ ਕਿ ਕੀ ਬਾਕੀ ਉਹ ਬੰਦੇ ਬਾਹਰ ਨੇ ਜਿਨ੍ਹਾਂ ਨੇ ਬੋਲੀ ਲਈ ਹੈ ਜ਼ਮੀਨ ਦੀ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਪੰਜਾਬ ਵਿਲੇਜ ਲੈਂਡ ਐਕਟ ਹੈ ਜਿਹੜਾ, ਉਹ ਕੀ ਕਹਿੰਦਾ ਹੈ? ਉਸ ਦੇ ਮੁਤਾਬਕ ਅਨੁਸੂਚਿਤ ਭਾਈਚਾਰੇ ਨਾਲ ਸੰਬੰਧਿਤ ਵਰਗਾਂ ਨੂੰ ਜ਼ਮੀਨ ਦਾ ਤੀਜਾ ਹਿੱਸਾ ਮਿਲਣਾ ਚਾਹੀਦਾ, ਉਹ ਵੀ ਬੋਲੀ ਦੇ ਆਧਾਰ ਦੇ ਉੱਤੇ। ਇਹ ਕਹਿ ਰਹੇ ਨੇ ਗੁਰਦੀਪ ਸਿੰਘ, ਜਿਹੜੇ ਕਿ ਅੰਬੇਦਕਰ ਸਟੂਡੈਂਟਸ ਫੋਰਮ ਦੇ ਕਨਵੀਨਰ ਨੇ। ਉਹਨਾਂ ਦਾ ਕਹਿਣਾ ਹੈ ਕਿ ਜ਼ਮੀਨੀ ਪੱਧਰ ਦੇ ਉੱਤੇ ਗੱਲਾਂ ਹੋਣੀਆਂ ਚਾਹੀਦੀਆਂ ਤਾਂ ਕਿ ਉਹਨਾਂ ਦੇ ਹੱਕ ਨਾ ਮਾਰੇ ਜਾਣ। ਅਸੀਂ ਮੰਗ ਕੀ ਰਹੇ ਹਾਂ? ਸੰਵਿਧਾਨ ਦੇ ਮੁਤਾਬਕ ਹੱਕ। ਤਾਂ ਇਹ ਦੇਣ ਦੇ ਹੱਕ ਕਿਉਂ ਨਹੀਂ ਦਿੱਤਾ ਜਾ ਰਿਹਾ? ਇਸ ਦੇ ਲਈ ਇਹਨਾਂ ਨੇ ਮੁੱਖ ਮੰਤਰੀ bhagwant mann ਨੂੰ ਚਿੱਠੀ ਲਿਖ ਦਿੱਤੀ ਹੈ। ਦੇਖਦੇ ਹਾਂ ਕਿ ਇਸ ਚਿੱਠੀ ਦਾ ਜਵਾਬ ਕੀ ਆਉਂਦਾ ਹੈ ਔਰ ਜ਼ਮੀਨੀ ਪੱਧਰ ਦੇ ਉੱਤੇ ਮਸਲਾ ਬਦਲਦਾ ਕਿੰਨਾ ਕੁ ਨਜ਼ਰ ਆਉਂਦਾ ਹੈ। ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਕਿ ਪਿੰਡਾਂ ਦੀਆਂ ਸ਼ਾਮਲਾਟ ਜ਼ਮੀਨਾਂ ਦੇ ਵਿੱਚ ਕਿਸ ਨੂੰ ਕਿੰਨਾ ਹੱਕ ਮਿਲ ਰਿਹਾ।